ਅੱਜ ਅਨਮੋਲ ਪੈਲੇਸ ਵਿਖੇ ਰੋਟਰੀ ਕਲੱਬ ਬੰਗਾ ਦੀ ਇੰਸਟਾਲੇਸ਼ਨ ਸੈਰੇਮਨੀ ਅਤੇ ਇਨਾਮ ਵੰਡ ਸਮਾਰੋਹ ਆਯੋਜਿਤ ਕੀਤਾ ਗਿਆ, ਜਿਸ ਵਿੱਚ ਰੋਟਰੀ ਡਿਸਟ੍ਰਿਕਟ 3070 ਦੇ ਗਵਰਨਰ ਡਾਕਟਰ ਪੀ ਐਸ ਗਰੋਵਰ ਜੀ ਨੇ ਮੁੱਖ ਮਹਿਮਾਨ ਅਤੇ ਇੰਸਟਾਲੇਸ਼ਨ ਅਫਸਰ ਵਜੋਂ ਸ਼ਿਰਕਤ ਕੀਤੀ। ਪ੍ਰਿੰਸੀਪਲ ਗੁਰਜੰਟ ਸਿੰਘ, ਪ੍ਰਧਾਨ 2022 ਤੋਂ 24, ਨੇ ਕਲੱਬ ਨੂੰ ਮੁੱਖ ਮਹਿਮਾਨ, ਉਹਨਾਂ ਨਾਲ ਆਏ ਕਰਨਲ ਕਨਵਲਜੀਤ ਸਿੰਘ ਅਨੇਜਾ, ਸੇਕ੍ਰੇਟਰੀ GOV ਅਤੇ ਰੋਟੋ ਆਤਮਜੀਤ ਸਿੰਘ, ਚੀਫ ਏਡ ਟੂ ਗਵਰਨਰ, ਨਾਲ ਜਾਣੂ ਕਰਵਾਇਆ। ਉਹਨਾਂ ਡਾਕਟਰ ਗਰੋਵਰ ਦੀ ਮਿਕਨਾਤੀਸੀ ਸ਼ਖਸੀਅਤ ਬਾਰੇ ਦੱਸਦਿਆਂ ਕਿਹਾ, ਜਿੱਥੇ ਉਹ ਕਿੱਤੇ ਵਜੋਂ ਇੱਕ ਕਾਬਲ ਡਾਕਟਰ ਹਨ, ਉੱਥੇ ਉਹ ਕੁਸ਼ਲ ਪ੍ਰਬੰਧਕ, ਸੰਗੀਤਕਾਰ, ਫੋਟੋਗ੍ਰਾਫਰ ਅਤੇ ਮੰਝੇ ਹੋਏ ਰੋਟੇਰੀਅਨ ਹਨ। ਉਹਨਾਂ ਕਲੱਬ ਵੱਲੋਂ ਸਾਲ 2022 ਤੋਂ 24 ਵਿੱਚ ਕੀਤੇ ਗਏ ਪ੍ਰੋਜੈਕਟਾਂ ਅਤੇ ਹੋਰ ਸਮਾਜਕ ਕੰਮਾਂ ਦੀ ਤਫਸੀਲ ਪੇਸ਼ ਕੀਤੀ। ਇਸ ਮੌਕੇ ਉਹਨਾਂ ਨੇ ਸਾਲ 2022 ਤੋਂ 24 ਵਿੱਚ ਚੰਗਾ ਕੰਮ ਕਰਨ ਲਈ ਕਲੱਬ ਮੈਂਬਰਾਂ ਨੂੰ ਸਨਮਾਨ ਪੱਤਰ ਦਿੱਤੇ। ਉਹਨਾਂ ਨੇ ਨਵੀਂ ਟੀਮ ਨੂੰ ਵਧਾਈਆਂ ਵੀ ਦਿੱਤੀਆਂ। ਮੁੱਖ ਮਹਿਮਾਨ ਅਤੇ ਇੰਸਟਾਲੇਸ਼ਨ ਅਧਿਕਾਰੀ ਰੋਟੋ ਡਾਕਟਰ ਪੀ ਐਸ ਗਰੋਵਰ, ਡਿਸਟ੍ਰਿਕਟ ਗਵਰਨਰ, ਵੱਲੋਂ ਰੋਟੋ ਸੁਰਿੰਦਰ ਪਾਲ ਨੂੰ ਕਾਲਰ ਪਹਿਨਾ ਕੇ ਰੋਟਰੀ ਕਲੱਬ ਬੰਗਾ ਦੇ ਪ੍ਰਧਾਨ ਵਜੋਂ ਇੰਸਟਾਲੇਸ਼ਨ ਕਰਦਿਆਂ ਅਹੁਦੇ ਦੀ ਸਹੁੰ ਚੁਕਾਈ ਅਤੇ ਰੋਟੋ Saranjit Singh ਨੂੰ ਪਿੰਨ ਲਗਾ ਕੇ ਕਲੱਬ ਦਾ Secretary ਨਿਯੁਕਤ ਕੀਤਾ। ਮੁੱਖ ਮਹਿਮਾਨ ਡਾਕਟਰ ਪੀ ਐਸ ਗਰੋਵਰ, ਡਿਸਟ੍ਰਿਕਟ ਗਵਰਨਰ ਨੇ ਕਲੱਬ ਦੀ ਸਾਫ਼ ਸੁਥਰੀ ਕਾਰਜਸ਼ੈਲੀ ਦੀ ਰੱਜ ਕੇ ਤਾਰੀਫ ਕੀਤੀ। ਉਹਨਾਂ ਕਿਹਾ, ਕਲੱਬ ਦੀ ਪਹਿਲੀ ਟੀਮ ਨੇ ਪ੍ਰਿੰਸੀਪਲ ਗੁਰਜੰਟ ਸਿੰਘ ਦੀ ਅਗਵਾਈ ਵਿੱਚ 2 ਸਾਲ ਸ਼ਲਾਘਾਯੋਗ ਕੰਮ ਕਰਕੇ ਕਲੱਬ ਦਾ ਡਿਸਟ੍ਰਿਕਟ ਵਿੱਚ ਮਾਣਮੱਤ ਸਥਾਨ ਬਣਾਇਆ ਹੈ। ਉਹਨਾਂ ਰੋਟੋ ਸੁਰਿੰਦਰਪਾਲ ਖੇਪੜ ਦੀ ਅਗਵਾਈ ਵਿੱਚ ਚੁਣੀ ਗਈ ਨਵੀਂ ਟੀਮ ਨੂੰ ਵਧਾਈਆਂ ਦਿੱਤੀਆਂ ਅਤੇ ਨਵੇਂ ਸਾਲ ਵਿੱਚ ਸਮਾਜ ਸੇਵਾ ਦੇ ਪ੍ਰੋਜੈਕਟਾਂ ਲਈ ਵੀ ਮਾਰਗਦਰਸ਼ਨ ਕੀਤਾ।
ਗਰੋਵਰ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਕਾਬਿਲ ਸਮਝਿਆ ਔਰ ਮੈਨੂੰ district team as a assistant governor ਨਿਯੁਕਤ ਕੀਤਾ। ਤਾਂ thank you very much ਤੇ ਮੈਂ ਆਸ ਕਰਦਾ ਹਾਂ ਕਿ ਮੈਂ ਇਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ। ਕਿਤੇ ਵੀ ਮੇਰੀ ਲੋੜ ਹੋਈ, ਜਿੱਥੇ ਵੀ ਆ, ਪੂਰਾ ਸਹਿਯੋਗ ਦੇਵਾਂਗਾ। ਜੋ ਵੀ ਡਿਸਟ੍ਰਿਕਟ ਕੰਮ ਹੈ, ਜੋ ਜ਼ੋਨ 'ਚ ਹੋਇਆ, ਤਾਂ ਇਹਨਾਂ ਦਾ ਪੂਰਾ ਸਤਿਕਾਰ ਕਰਾਂਗੇ ਤੇ ਇਸੇ ਤਰ੍ਹਾਂ ਦੇ ਨਾਲ ਚੱਲਦੇ ਰਹਾਂਗੇ ਕੰਮ। ਤੇ ਬਾਕੀ ਇੱਕ ਵਾਰ ਫਿਰ ਸਾਰੇ ਮੈਂਬਰਾਂ ਦਾ, ਸਾਹਿਬਾਨ ਦਾ, ਜਿਹੜੇ ਮੇਰੇ ਮਿੱਤਰ ਦੋਸਤ ਆਏ ਨੇ, ਰੋਟੇਰੀਅਨ ਆ, ਬਹੁਤ ਬਹੁਤ thanks all.
ਤੁਸੀਂ ਮੈਨੂੰ ਰਿਪੀਟ ਕਰਨਾ, ਤੁਸੀਂ ਮਾਈਕ ਤੇ ਤੁਸੀਂ ਜ਼ਿਆਦਾ ਆ ਜਾਓ। I
I, Rotarian Surinder Pal,
do solemnly swear
do solemnly swear
to uphold the values
uphold the value principle the principle of Rotary International
and principles of Rotary International as President of the
as the President of Rotary Club Banga.
I commit to leading my club with integrity,
I commit to leading my club with integrity, fairness And dedication.
fairness, and dedication. I pledge to foster fellowship,
I pledge to foster fellowship,
promote goodwill, and advance the ideals of Rotary in our community and beyond.
promote goodwill, and advance the ideals of Rotary In our community and beyond.
I will support our members in their efforts to contribute to meaningful projects,
I will support our members in their efforts effort to contribute to meaningful projects,
ensuring that our club remains vibrant and impactful.
ensuring that our club remain Remain vibrant and impactful.
I accept the duties of President,
I respect the duty of President,
striving always to put service above self
striving always put service above self
in all that I do.
In all I do it.
I will, to the best of my capability, support the district governor, that I will uphold the Constitution and bylaws of Rotary International and my club.
I will, best of my capability, support the district governor, that I will uphold the Constitution and bylaws Rotary International And my club.
May God help me.
ਕੀਤੀ ਸੀ, ਉਸੇ ਕਾਰਨ ਅਜੇ ਪਹੁੰਚ ਨਹੀਂ ਸਕੇ। ਡਾਕਟਰ ਰਵਿੰਦਰ ਕਾਰਾ ਜ਼ੋਨਲ ਚੇਅਰਮੈਨ ਨੇ ਤੇ ਡਾਕਟਰ ਅਰੋੜਾ ਜੀ ਜਿਹੜੇ ਡਿਸਟ੍ਰਿਕਟ ਟੀਮ ਦੇ ਵਿੱਚ ਨੇ, ਉਹ ਹਲੇ ਨਹੀਂ ਪਹੁੰਚੇ। ਉਹਨਾਂ ਦੇ ਨਾਲ ਸਾਡੇ ਕੋਲ ਵਿਸ਼ੇਸ਼ ਤੌਰ ਤੇ ਆਤਮਜੀਤ ਜੀ, ਉਹਨਾਂ ਨਾਲ ਰੋਟੇਰੀਅਨ ਰੋਹਿਤ ਜਿੰਦਲ ਜੀ, ਪ੍ਰੈਜ਼ੀਡੈਂਟ ਰੋਟਰੀ ਕਲੱਬ ਲੁਧਿਆਣਾ, ਉਹ ਵੀ ਆਏ ਨੇ। ਮੈਂ ਇਹਨਾਂ ਸਾਰੇ ਮਹਿਮਾਨਾਂ ਨੂੰ ਸਾਡੇ ਰੋਟਰੀ ਕਲੱਬ ਦੀ ਸਮੁੱਚੀ ਟੀਮ ਦੇ ਬਿਹਾਫ ਤੇ ਹਾਰਦਿਕ ਅਭਿਨੰਦਨ ਕਰਦਾ ਤੇ ਜੀ ਆਇਆਂ ਕਹਿਣਾ। ਤੇ ਇਸ ਤੋਂ ਪਹਿਲਾਂ ਕਿ ਅਸੀਂ ਅਗਲੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਸ਼ੁਰੂ ਕਰੀਏ, ਮੈਂ ਚਾਹਾਂਗਾ ਕਿ ਜਿਹੜੇ ਸਾਡੇ ਅੱਜ ਦੇ ਮਹਿਮਾਨ ਨੇ, ਉਹਨਾਂ ਬਾਰੇ ਸਾਡੇ ਜਿਹੜੇ ਮੈਂਬਰਸ ਨੇ ਤੇ ਮਹਿਮਾਨ ਆਏ ਨੇ, ਉਹ ਉਤਸੁਕ ਹੋਣਗੇ ਜਾਣਨ ਲਈ। ਮੈਂ ਉਹਨਾਂ ਨੂੰ